ਮੈਂ ਹਾਂ ਰਵੀ ਸ਼ੰਕਰ ਮਿਸ਼ਰਾ ਤੇ ਇਸ ਵੇਲੇ ਦੀ ਵੱਡੀ ਖਬਰ ਫਰੀਦਕੋਟ ਤੋਂ ਸਾਹਮਣੇ ਆ ਰਹੀ ਹੈ, ਜਿਸ ਵਿੱਚ ਦੱਸਿਆ ਜਾ ਰਿਹਾ ਹੈ ਕਿ Petrol Pump ਤੇ ਪੈਟਰੋਲ ਪਵਾਉਣ ਨੂੰ ਲੈ ਕੇ ਗੋਲੀਆਂ ਚੱਲ ਗਈਆਂ ਨੇ, ਜਿਸ ਵਿੱਚ ਇੱਕ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਹੈ, ਜਿਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿਸ ਦੀ CCTV ਤਸਵੀਰਾਂ ਵੀ ਸਾਹਮਣੇ ਆਈਆਂ ਨੇ। CCTV ਤਸਵੀਰਾਂ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿਵੇਂ ਪੈਟਰੋਲ ਪਵਾਉਣ ਨੂੰ ਲੈ ਕੇ ਜਿਹੜੇ ਵਿਅਕਤੀਆਂ ਵਿੱਚ ਝੜਪ ਹੋ ਜਾਂਦੀ ਹੈ, ਜਿਸ ਤੋਂ ਬਾਅਦ ਗੱਲ ਇੱਥੇ ਤੱਕ ਵੱਧ ਜਾਂਦੀ ਹੈ ਕਿ ਗੋਲੀ ਚੱਲ ਜਾਂਦੀਆਂ ਨੇ, ਜਿਸ ਵਿੱਚ ਇੱਕ ਵਿਅਕਤੀ ਜਿਹੜਾ ਹੈ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਤਾਂ ਮੌਕੇ ਤੇ ਸਾਡੇ ਜਿਹੜੇ ਨੇ ਮੇਰੇ ਸਹਿਯੋਗੀ ਸੂਰਜ ਪਹੁੰਚੇ ਹੋਏ ਨੇ ਤੇ ਸੂਰਜ ਜੀ, ਪੂਰੀ ਜਾਣਕਾਰੀ ਤੁਹਾਡੇ ਕੋਲ ਕੀ ਹੈਗੀ ਹੈ?
ਦੇਖੋ, ਇਹ ਤੁਹਾਨੂੰ ਦੱਸ ਦਈਏ ਕਿ ਫਰੀਦਕੋਟ ਦਾ ਜੋ ਕੋਟਕਪੂਰਾ ਇਲਾਕਾ ਹੈ, ਉੱਥੋਂ ਦਾ ਪਿੰਡ ਪੈਂਦਾ ਹੈ ਔਲਖ, ਜਿੱਥੇ ਕਿ ਸਵੇਰ ਤੋਂ ਪੰਪ ਤੇ ਜਿਹੜੀ ਲਾਈਨਾਂ ਜਿਹੜੀਆਂ ਲੱਗੀਆਂ ਹੋਈਆਂ ਸੀ ਵਾਹਨ ਵਾਲਿਆਂ ਦੀਆਂ। ਤਾਂ ਇਸ ਦੌਰਾਨ ਕੀ ਹੁੰਦਾ, ਕੁਝ ਲੋਕ ਤੇਲ ਪਵਾਉਣ ਲਈ ਆਉਂਦੇ ਨੇ ਤੇ ਜੋ ਪੰਪ ਸੰਚਾਲਕ ਹੁੰਦਾ ਹੈ, ਜੋ ਪੰਪ ਤੇ ਕਰਿੰਦਾ ਕੰਮ ਕਰਦਾ ਹੈ, ਉਸ ਨਾਲ ਉਹਨਾਂ ਦੀ ਬਹਿਸਬਾਜ਼ੀ ਹੁੰਦੀ ਹੈ ਕਿਸੇ ਗੱਲ ਨੂੰ ਲੈ ਕੇ ਅਤੇ ਇਸ ਦੌਰਾਨ ਜਿਹੜੀ ਹੈਗੀ ਉੱਥੇ ਮੌਕੇ ਤੇ ਗੋਲੀ ਚੱਲਦੀ ਹੈ। ਗੋਲੀ ਚੱਲਣ ਨਾਲ ਜਿਹੜਾ ਕਰਿੰਦਾ ਸੀ ਵਿਅਕਤੀ, ਜਿਹੜਾ ਪੰਪ ਤੇ ਕੰਮ ਕਰਦਾ, ਉਸਦੇ ਪੈਰ ਵਿੱਚ ਗੋਲੀ ਲੱਗੀ ਹੈ, ਜਿਸ ਨੂੰ ਕਿ ਜੋ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਉੱਥੇ ਲਿਜਾਇਆ ਗਿਆ ਤੇ ਪੁਲਿਸ ਵੱਲੋਂ ਜਿਹੜਾ ਹੈਗਾ ਇਸ ਮਾਮਲੇ ਦੀ ਤਫਤੀਸ਼ ਹਾਲ ਦੀ ਘੜੀ ਕੀਤੀ ਜਾ ਰਹੀ। ਤੁਹਾਨੂੰ ਦੱਸ ਦਈਏ ਕਿ ਇਹ ਪੂਰਾ ਮਾਮਲਾ ਜਿਹੜਾ ਹੈਗਾ ਹੈ, ਅੱਜ ਸ਼ਾਮ ਦੀ ਹੀ ਘਟਨਾ ਹੈ। ਕਾਫੀ ਦੇਰ ਹੋ ਚੁੱਕੀ ਸੀ, ਹਲਕਾ ਹਲਕਾ ਹਨੇਰਾ ਹੋਣਾ ਸ਼ੁਰੂ ਹੋ ਗਿਆ ਸੀਗਾ ਉਸ ਦੌਰਾਨ ਦੀ ਘਟਨਾ, ਜਿਸ ਦੌਰਾਨ ਕਿ ਇਹ ਵਿਅਕਤੀ ਜਿਹੜੇ ਨੇ ਉੱਥੇ ਤੇਲ ਪਾਉਣ ਲਈ ਪਹੁੰਚਦੇ ਨੇ। ਤੇਲ ਦੀ ਕਾਫੀ ਵੱਡੀ ਲਾਈਨਾਂ ਸੀਗੀਆਂ, ਕਿਤੇ ਨਾ ਕਿਤੇ ਪਰੇਸ਼ਾਨੀ ਜਿਹੜੀ ਹੈਗੀ ਲੋਕਾਂ ਨੂੰ ਆ ਰਹੀ ਸੀਗੀ। ਪਰ ਇਸ ਦੌਰਾਨ ਜਿਵੇਂ ਤੇਲ ਪਵਾਇਆ ਜਾਂਦਾ ਤਾਂ ਜੋ ਵਿਅਕਤੀ ਤੇਲ ਪਾ ਰਿਹਾ ਹੁੰਦਾ, ਉਸ ਨਾਲ ਇਹਨਾਂ ਦੀ ਬਹਿਸਬਾਜ਼ੀ ਹੁੰਦੀ ਹੈ। ਬਹਿਸਬਾਜ਼ੀ ਦੌਰਾਨ ਇਹ ਪੂਰੀ ਘਟਨਾ ਵਾਪਰਦੀ ਹੈ ਤੇ ਗੋਲੀ ਜਿਹੜੀ ਹੈਗੀ ਉਹਨਾਂ ਵੱਲੋਂ ਚਲਾਈ ਜਾਂਦੀ ਹੈ। ਗੋਲੀ ਜਿਹੜੀ ਹੈਗੀ ਹੈ ਉਸ ਵਿਅਕਤੀ ਦੇ ਪੈਰ ਵਿੱਚ ਲੱਗਦੀ ਹੈ, ਜੋ ਵਿਅਕਤੀ ਪੰਪ ਤੇ ਇਸ ਵਕਤ ਕੰਮ ਕਰ ਰਿਹਾ ਸੀਗਾ। ਫਿਲਹਾਲ ਜੋ ਡੀਐਸਪੀ ਕੋਟਕਪੂਰਾ ਨੇ, ਉਹਨਾਂ ਨਾਲ ਸਾਡੀ ਗੱਲਬਾਤ ਹੋਈ ਹੈ ਤਾਂ ਉਹਨਾਂ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਗੋਲੀ ਚੱਲੀ ਹੈ ਤੇ ਵਿਅਕਤੀ ਉੱਤੇ ਜਿਹੜੇ ਹੈਗੇ ਆ ਉਸ ਦੇ ਪੈਰ ਵਿੱਚ ਗੋਲੀ ਵੱਜੀ ਹੈ। ਹਾਲ ਦੀ ਘੜੀ ਪੁਲਿਸ ਜਿਹੜੀ ਹੈਗੀ ਕਾਰਵਾਈ ਕਰ ਰਹੀ ਹੈ। ਫਿਲਹਾਲ ਦੇਖਣਾ ਇਹ ਹੋਏਗਾ ਇਸ ਮਾਮਲੇ ਵਿੱਚ ਕਿੰਨੇ ਲੋਕਾਂ ਨੂੰ ਨਾਮਜ਼ਦ ਕੀਤਾ ਜਾਂਦਾ ਹੈ ਤੇ ਜੋ ਵਿਅਕਤੀ ਗੋਲੀ ਚਲਾਉਣ ਵਾਲੇ ਸੀ ਉਹਨਾਂ ਬਾਰੇ ਕਿਸ ਤਰੀਕੇ ਦੀ ਸੂਚਨਾ ਮਿਲ ਕੇ ਸਾਹਮਣੇ ਆਉਂਦੀ ਹੈ।
ਤੇ ਜਿਸ ਵਿਅਕਤੀ ਨੂੰ ਗੋਲੀ ਲੱਗੀ ਹੈ ਉਸ ਦੇ ਹਾਲਾਤ ਕਿਹੋ ਜਿਹੇ ਨੇ ਹਾਲੇ?
ਦੇਖੋ, ਹਾਲ ਦੀ ਘੜੀ ਜੇਰੇ ਇਲਾਜ ਹੈ। ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਵਿੱਚ ਨੂੰ ਜਿਹੜਾ ਕਿ ਭਰਤੀ ਕਰਾਇਆ ਗਿਆ ਇਲਾਜ ਦੇ ਲਈ ਅਤੇ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਹਾਲਾਤ ਜਿਹੜੇ ਉਸਦੇ ਪੈਰ ਵਿੱਚ ਗੋਲੀ ਵੱਜੀ ਹੈ, ਹਾਲਾਤ ਕਿਤੇ ਨਾ ਕਿਤੇ ਕਾਬੂ ਵਿੱਚ ਦੱਸੇ ਜਾ ਰਹੇ ਨੇ।
ਜਾਣਕਾਰੀ ਲਈ ਧੰਨਵਾਦ ਸੂਰਜ ਜੀ। ਤਾਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿਸ ਵਿੱਚ ਦੱਸਿਆ ਜਾ ਰਿਹਾ ਹੈ ਕਿ ਫਰੀਦਕੋਟ ਦੇ ਵਿੱਚ ਪੈਟਰੋਲ ਪਵਾਉਣ ਨੂੰ ਲੈ ਕੇ ਇੱਕ ਮਾਲਕ ਤੇ ਵਿਅਕਤੀ ਦੇ ਵਿੱਚ ਝੜਪ ਹੋ ਜਾਂਦੀ ਹੈ, ਜਿਸ ਤੋਂ ਬਾਅਦ ਵਿਅਕਤੀ ਤੇ ਮਾਲਕ ਵੱਲੋਂ ਗੋਲੀ ਚਲਾ ਦਿੱਤੀ ਜਾਂਦੀ ਹੈ, ਜਿਸ ਵਿੱਚ ਵਿਅਕਤੀ ਦੇ ਦੱਸਿਆ ਜਾ ਰਿਹਾ ਕਿ ਲੱਤ ਤੇ ਗੋਲੀ ਲੱਗੀ ਹੈ, ਜਿਸ ਤੋਂ ਬਾਅਦ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ Petrol Pump ਤੇ ਜਿਹੜਾ ਵਿਅਕਤੀ ਹੈ ਤੇਲ ਪਵਾਉਣ ਲਈ ਆਇਆ ਸੀ, ਤਾਂ ਅਚਾਨਕ ਹੀ ਨਿੱਕੀ ਜਿਹੀ ਗੱਲ ਨੂੰ ਲੈ ਕੇ Petrol Pump ਦੇ ਮਾਲਕ ਨਾਲ ਝੜਪ ਹੋ ਜਾਂਦੀ ਹੈ, ਜਿਸ ਤੋਂ ਬਾਅਦ ਗੱਲ ਇੱਥੇ ਤੱਕ ਵੱਧ ਜਾਂਦੀ ਹੈ ਕਿ ਮਾਲਕ ਵੱਲੋਂ ਜਿਹੜੀ ਹੈ ਵਿਅਕਤੀ ਤੇ ਗੋਲੀ ਚਲਾ ਦਿੱਤੀ ਜਾਂਦੀ ਹੈ। ਤਾਂ CCTV ਤਸਵੀਰਾਂ ਵਿੱਚ ਸਾਫ਼-ਸਾਫ਼ ਵੇਖਿਆ ਜਾ ਸਕਦਾ ਹੈ ਕਿਵੇਂ ਜਿਹੜੇ ਨੇ ਆਪਸ ਵਿੱਚ ਨਿੱਕੀ ਜਿਹੀ ਗੱਲ ਨੂੰ ਲੈ ਕੇ ਝੜਪ ਹੋ ਜਾਂਦੀ ਹੈ, ਇੱਕ ਦੂਜੇ ਨਾਲ ਮਾਰਕੁੱਟ ਕੀਤੀ ਜਾਂਦੀ ਹੈ ਤੇ ਗੱਲ ਇੰਨਾ ਵੱਧ ਜਾਂਦਾ ਹੈ ਕਿ ਮਾਲਕ ਵੱਲੋਂ ਜਿਹੜਾ ਇਹ ਵਿਅਕਤੀ ਤੇ ਗੋਲੀ ਚਲਾ ਦੇ। ਤੁਸੀਂ CCTV ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿਵੇਂ ਪਹਿਲੇ ਜਿਹੜੀ ਹੈ ਵਿਅਕਤੀ ਤੇ ਵਿਅਕਤੀ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਫਿਰ ਜਿਸ ਤੋਂ ਬਾਅਦ ਗਰਮਾ ਗਰਮੀ ਵੱਧ ਜਾਂਦੀ ਹੈ, ਜਿਸ ਤੋਂ ਬਾਅਦ ਮਾਲਕ ਵੱਲੋਂ ਉਹ ਗੋਲੀ ਚਲਾ ਦਿੱਤੀ ਜਾਂਦੀ ਹੈ। ਪਰ ਦੱਸਿਆ ਜਾ ਰਿਹਾ ਹੈ ਕਿ ਵਿਅਕਤੀ ਦੇ ਪੈਰ ਤੇ ਗੋਲੀ ਲੱਗੀ ਹੈ, ਲੱਤ ਤੇ ਗੋਲੀ ਲੱਗੀ ਹੈ, ਜਿਸ ਕਰਕੇ ਮਾਮੂਲੀ ਸੱਟ ਕਰਕੇ ਉਹਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਪਰ ਹਾਲਤ ਥੋੜੀ ਜਿਹੀ ਨਾਜ਼ੁਕ ਦੱਸੀ ਜਾ ਰਹੀ ਹੈ। ਪਰ ਫਿਲਹਾਲ ਜਿਹੜੀ ਹੈ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਇਸ ਤੇ ਕੇਸ ਵੀ ਦਰਜ ਕਰ ਲਿਆ ਗਿਆ ਹੈ। ਤਾਂ ਤਸਵੀਰਾਂ ਜਿਹੜੀਆਂ ਨੇ ਤੁਸੀਂ ਦੇਖ ਸਕਦੇ ਹੋ ਕਿਵੇਂ Petrol Pump ਦੀ ਹੈ, ਜਿੱਥੇ ਪੂਰੇ ਪੰਜਾਬ ਦੇ ਵਿੱਚ ਪੈਟਰੋਲ ਘੱਟ ਹੋਣ ਕਰਕੇ, ਪੈਟਰੋਲ ਦੀ ਜਿਹੜੀ ਹੈ ਸਟ੍ਰਾਈਕ ਹੋਣ ਕਰਕੇ, ਪੈਟਰੋਲ ਪੰਪਾਂ ਤੇ ਪੈਟਰੋਲ ਨਾ ਹੋਣ ਕਰਕੇ ਲਗਾਤਾਰ ਜਿਹੜੀ ਹੈ ਲਗਾਤਾਰ ਲਾਈਨਾਂ ਵੱਧ ਰਹੀਆਂ ਨੇ, ਲਗਾਤਾਰ ਲਾਈਨਾਂ ਲੱਗੀਆਂ ਹੋਈਆਂ। ਤੇ ਇਸੇ ਵਿਚਾਲੇ ਜਿਹੜਾ ਫਰੀਦਕੋਟ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਵਿੱਚ ਤੇਲ ਪੁਆਉਣ ਨੂੰ ਲੈ ਕੇ ਇਹ ਮਾਲਕ ਦੇ ਵਿੱਚ ਤੇ ਵਿਅਕਤੀ ਦੇ ਵਿੱਚ ਝੜਪ ਹੋ ਜਾਂਦੀ ਹੈ ਤੇ ਨਿੱਕੀ ਜਿਹੀ ਝੜਪ ਜਿਹੜੀ ਹੈ ਵੱਧ ਜਾਂਦੀ ਹੈ, ਜਿਸ ਤੋਂ ਬਾਅਦ ਮਾਲਕ ਵੱਲੋਂ ਜਿਹੜੀ ਆਪਣੀ ਪਿਸਟਲ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਉਸ ਦੇ ਵਿਅਕਤੀ ਤੇ ਗੋਲੀ ਚਲਾ ਦਿੱਤੀ ਜਾਂਦੀ ਹੈ। ਗੋਲੀ ਜਿਹੜੀ ਹੈ ਵਿਅਕਤੀ ਦੇ ਲੱਤ ਤੇ ਵੱਜਦੀ ਹੈ, ਜਿਸ ਤੋਂ ਬਾਅਦ ਗੰਭੀਰ ਰੂਪ ਵਿੱਚ ਵਿਅਕਤੀ ਜਿਹੜਾ ਹੈ ਜ਼ਖਮੀ ਹੋ ਜਾਂਦਾ ਹੈ, ਜਿਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ।